ਪੀਆਰਟੀਸੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੀਆਰਟੀਸੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਵਾਜ਼ ਦੋ, ਆਵਾਜ਼ ਦੋ। ਇੱਕੀ ਦੁੱਕੀ ਚੱਕ ਦਿਆਂਗੇ, ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਅਦੇ ਕਰਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਗੱਲ ਕਹਿਣੀ ਚਾਹੁੰਦੇ ਆ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ
ਅਸਲ 'ਚ ਇਹਨਾਂ ਦਾ ਖਜ਼ਾਨਾ ਖਾਲੀ ਨਹੀਂ ਹੈ, ਇਹਨਾਂ ਦੀ ਨੀਤ ਖਾਲੀ ਆ।
ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ ਦੇ ਪੇਜ ਤੋਂ ਲਾਈਵ ਆ ਜੀ।
ਇਹਨਾਂ ਦੀ ਨੀਤੀ ਖਾਲੀ ਆ ਤੁਹਾਡੇ ਵਾਸਤੇ।
ਤੇ ਧੂਰੀ ਵਿਖੇ ਹੋ ਰਹੀ ਮਹਾਂ ਰੈਲੀ ਦਾ ਸਿੱਧਾ ਪ੍ਰਸਾਰਣ ਤੁਹਾਨੂੰ ਦਿਖਾ ਰਹੇ ਹਾਂ।
ਰੱਖਿਆ ਨਹੀਂ ਇਹਨਾਂ ਨੇ ਆਪਦੀ ਨੀਤੀ ਦੇ ਵਿੱਚੋਂ। ਫਿਰ ਜਦੋਂ ਮਸਲਾ ਨੀਤੀ ਦਾ ਤੇ ਇਹਨਾਂ ਦੀ ਨੀਤ ਦਾ, ਤਾਂ ਫਿਰ ਲਾਜ਼ਮੀ ਤੌਰ ਤੇ ਸਾਨੂੰ ਵੀ ਆਪਣੇ ਆ ਜਿਹੜੇ ਸੰਘਰਸ਼ ਆ, ਇਹਨਾਂ ਬਾਰੇ ਇੱਕ ਵਾਰ ਫੇਰ ਸੋਚਣਾ ਪਊ ਵੀ ਅਸੀਂ ਮੀਟਿੰਗਾਂ ਦੀਆਂ ਚਿੱਠੀਆਂ ਲੈ ਕੇ ਮੁੜਨਾ ਜਾਂ ਫਿਰ ਕੁਝ ਨਵਾਂ ਸਿੱਖ ਕੇ ਜਾਣਾ।
ਠਾਠਾਂ ਮਾਰਦਾ ਇਕੱਠ ਸਰਕਾਰ ਦੇ ਖਿਲਾਫ ਆਪਣਾ ਰੋਸ ਪ੍ਰਗਟ ਕਰ ਰਿਹਾ ਹੈ। ਇਸ ਵਿੱਚ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਕਨਵੀਨਰ ਜਸਵੀਰ ਤਲਵਾੜਾ, ਸੂਬਾ ਵਿੱਤ ਸਕੱਤਰ ਬਰਿੰਦਰ ਵਿੱਕੀ ਜੀ, ਸੂਬੇ ਦੇ ਕੋ-ਕਨਵੀਨਰ, ਬਾਕੀ ਸੂਬਾ ਕਮੇਟੀ ਦੇ ਹੋਰ ਮੈਂਬਰਾਂ ਤੋਂ ਇਲਾਵਾ ਬਹੁਤ ਸਾਰੇ ਐਨਪੀਐਸ ਮੁਲਾਜ਼ਮ
ਆ ਜਿਹੜੀ ਤੁਸੀਂ ਤਨਖਾਹ ਲੈਂਦੇ ਹੋ, ਜਿਹੜੀ ਮਹਿੰਗਾਈ ਭੱਤੇ ਦੀ ਕਿਸ਼ਤ ਜਿਹਦਾ ਅਸੀਂ ਰੌਲਾ ਪਾਉਂਦੇ ਆ ਵੀ ਸੋਲਾਂ ਪਰਸੈਂਟ ਘੱਟ ਮਿਲਿਆ ਸਾਨੂੰ, ਉਹਦਾ ਰੌਲਾ ਪਾਉਂਦੇ ਆ।
ਸ਼ਮੂਲੀਅਤ ਕਰ ਰਹੇ ਹਨ।
ਆ ਜਿਹੜੀ ਪੈਨਸ਼ਨ ਦੀ ਮੰਗ ਕਰਦੇ ਆ, ਉਹਦਾ ਰੌਲਾ ਪਾਉਂਦੇ ਆ ਵੀ ਪੈਨਸ਼ਨ ਸਿੱਧੀ ਨਹੀਂ।
ਸੋ ਧੂਰੀ ਦੀ ਅਨਾਜ ਮੰਡੀ ਖਚਾ-ਖਚ ਭਰੀ ਹੋਈ ਹੈ। ਤੁਸੀਂ ਵੇਖ ਪਾ ਰਹੇ ਹੋ।
ਦੋ ਪੁਆਇੰਟ ਉਨਾਹਠ ਦੇ ਗੁਣਾਂਕ ਦਾ ਰੌਲਾ ਪਾਉਂਦੇ ਆ। ਇਹ ਜਿਹੜੇ ਪੇ ਕਮਿਸ਼ਨ ਆ, ਇਹ ਇੰਨੀਆਂ ਕੁ ਗੱਲਾਂ ਨਾਲ ਮਿਲੇ ਨਹੀਂ ਹੈ। ਹਿਸਟਰੀ ਪੜ੍ਹ ਕੇ ਦੇਖਿਓ, ਅਸੀਂ ਕੀ ਕੀ ਕੁਰਬਾਨੀਆਂ ਦਿੱਤੀਆਂ ਨੇ ਤੇ ਅੱਜ ਜਦੋਂ ਇਤਿਹਾਸ ਇੱਕ ਵਾਰ ਫੇਰ ਪਿੱਛੇ ਪਾਸੇ ਨੂੰ ਮੁੜ ਰਿਹਾ ਤੇ ਸਾਥੋਂ ਉਹ ਕੁਰਬਾਨੀਆਂ ਨਾਲ ਕੀਤੇ ਹੋਏ ਹੱਕ ਵਾਪਸ ਲਏ ਜਾ ਰਹੇ ਆ, ਤਾਂ ਲਾਜ਼ਮੀ ਤੌਰ ਤੇ ਆ ਆ ਮੰਚ ਤੇ ਬੈਠੀ ਹੋਈ ਲੀਡਰਸ਼ਿਪ ਨੂੰ ਦੁਬਾਰੇ ਫੇਰ ਕੁਰਬਾਨੀਆਂ ਦੇਣ ਵਾਸਤੇ ਤਿਆਰ ਹੋਣਾ ਪੈਣਾ।
ਮੰਡੀ ਦਾ ਕੋਨਾ ਕੋਨਾ ਮੁਲਾਜ਼ਮਾਂ ਦੇ ਨਾਲ ਭਰਿਆ ਹੋਇਆ। ਦੂਰ ਦੂਰ ਤੱਕ ਪੈਨਸ਼ਨਰ, ਮੁਲਾਜ਼ਮ, ਕੱਚੇ ਕਾਮੇ, ਆਂਗਣਵਾੜੀ ਵਰਕਰ ਸਾਰੇ ਹੀ
ਅੱਜ ਸੱਜਰੀਆਂ ਕੁਰਬਾਨੀਆਂ ਦੀ ਲੋੜ ਆ। ਅੱਜ ਸਾਨੂੰ ਇਹੋ ਜਿਹੀ ਲੀਡਰਸ਼ਿਪ ਚਾਹੀਦੀ ਆ ਜਿਹੜੀ ਸਿਰਫ ਮੀਟਿੰਗਾਂ ਦੇ ਨਾਲ ਨਹੀਂ, ਤੇ ਆ ਜਿਹੜੇ ਸੰਘਰਸ਼ ਆ, ਇਹਨਾਂ ਨੂੰ ਲਗਾਤਾਰ ਇਸ ਸੰਘਰਸ਼ਾਂ ਨੂੰ ਅੱਗੇ ਤੋਰਿਆ ਜਾਵੇ।
ਇਕੱਠੇ ਹੋਏ ਹਨ। ਔਰ ਸਰਕਾਰ ਦੇ ਖਿਲਾਫ ਆਪਣਾ ਰੋਸ ਪ੍ਰਗਟ ਕਰ ਰਹੇ ਹਨ।
ਜੇ ਅਸੀਂ ਐ ਮੀਟਿੰਗਾਂ ਲੈ ਕੇ ਮੁੜ ਜਾਂਦੇ ਆ ਤੇ ਉਹਨਾਂ ਮੀਟਿੰਗਾਂ ਚੋਂ ਕੁਝ ਨਹੀਂ ਨਿਕਲਦਾ, ਤੇ ਲਾਜ਼ਮੀ ਤੌਰ ਤੇ ਸਾਡੇ ਮੰਗਾਂ ਮਸਲੇ ਹੱਲ ਨਹੀਂ ਹੋਣੇ। ਤੇ ਉਹਨਾਂ ਨੂੰ ਹੱਲ ਕਰਾਉਣ ਵਾਸਤੇ ਸਾਨੂੰ ਇੱਕ ਫੈਸਲਾ ਕੁੰਨ ਲੜਾਈ ਜਿਹੜੀ ਆ ਉਹ ਲੜਨੀ ਪੈਣੀ ਆ।
ਆ ਸਾਥੀ ਬੋਬਿੰਦਰ ਸਿੰਘ ਵੀ ਇੱਥੇ ਮੌਜੂਦ ਨੇ।
ਤੇ ਅੱਜ ਇਸ ਮੰਚ ਦੇ ਉੱਤੋਂ ਤੁਹਾਨੂੰ ਸਾਰਿਆਂ ਨੂੰ ਹੋਕਾ ਦਿੰਦੇ ਆ ਕਿ ਉਸ ਫੈਸਲਾ ਕੁੰਨ ਲੜਾਈ ਦੇ ਵਾਸਤੇ ਕਮਰ ਕਸੇ ਕੱਸ ਲੋ, ਤਾਂ ਸਾਡੀਆਂ ਜਿਹੜੀਆਂ ਮੰਗਾਂ ਮਸਲੇ ਆ ਉਹ ਨਿਕਲਣੇ ਆ।
ਆ ਸਾਥੀ ਬਰਿੰਦਰ ਵਿੱਕੀ ਜੀ, ਸਾਡੇ ਸੂਬੇ ਦੇ ਵਿੱਤ ਸਕੱਤਰ, ਸਟੇਜ ਤੇ ਬਿਰਾਜਮਾਨ ਹਨ।
ਇਹਨਾਂ ਗੱਲਾਂ ਦਾ ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ।
ਸੋ ਸਾਥੀਓ, ਜੁੜੇ ਰਹੋ, ਸਮੇਂ-ਸਮੇਂ ਤੇ ਤੁਹਾਡੇ ਨਾਲ
ਧੰਨਵਾਦ ਭੁੱਲਰ ਸਾਹਿਬ। ਹੁਣ ਮੈਂ ਬੇਨਤੀ ਕਰੂੰਗਾ ਬੀਬੀ ਅਮਰਜੀਤ ਕੌਰ ਰਣ ਸਿੰਘ ਵਾਲਾ ਤੇ ਇਹਨਾਂ ਤੋਂ ਬਾਅਦ ਸਾਥੀ ਸੰਦੀਪ ਗਿੱਲ ਜੀ, ਜਿਹੜੇ ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਦੇ ਆਗੂ ਨੇ, ਸਿਰਫ ਇੱਕ ਮਿੰਟ ਦੀ ਹਾਜ਼ਰੀ ਲਵਾਉਣਗੇ ਸਾਥੀ ਸੰਦੀਪ ਗਿੱਲ ਜੀ।
ਇਸ ਰੈਲੀ ਦਾ ਲਾਈਵ ਦਿਖਾਉਂਦੇ ਰਵਾਂਗੇ। ਆਹ ਸਾਥੀ ਭੁਪਿੰਦਰ ਸਿੰਘ, ਸਾਡੀ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ।
ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ, ਮੁਲਾਜ਼ਮ, ਸਾਡੇ ਪੈਨਸ਼ਨਰ, ਮੇਰੀਆਂ ਸਕੀਮ ਵਰਕਰ ਭੈਣਾਂ, ਮਿਡ ਡੇ ਮੀਲ, ਆਂਗਣਵਾੜੀ ਤੇ ਆਸ਼ਾ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਬੁਲਾਰੇ ਲਗਾਤਾਰ ਇਸ ਸਰਕਾਰ ਦਾ ਇਸੇ ਤਰ੍ਹਾਂ ਹੀ ਆਪਣੀਆਂ ਮੰਗਾਂ ਨੂੰ ਲੈ ਕੇ ਪਿੱਟ ਸਿਆਪਾ ਕਰ ਰਹੇ ਆ।
ਸੂਬਾ ਕਨਵੀਨਰ ਜਸਵੀਰ ਤਲਵਾੜਾ ਜੀ, ਸਤੀਸ਼ ਰਾਣਾ ਜੀ ਤੇ ਹੋਰ ਪ੍ਰਧਾਨਗੀ ਮੰਡਲ
ਜਦ ਇਹ ਸਰਕਾਰ ਨੇ ਸੱਤਾ ਦੇ ਵਿੱਚ ਆਉਣਾ ਸੀ ਤੇ ਸਾਰਿਆਂ ਨਾਲ, ਹਰ ਵਰਗ ਦੇ ਨਾਲ ਵੱਡੇ ਵੱਡੇ ਵਾਅਦੇ ਕੀਤੇ, ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾ ਦਿਆਂਗੇ, ਅਸੀਂ ਘਰ ਘਰ ਦੇ ਵਿੱਚ ਨੌਕਰੀਆਂ ਪਹੁੰਚਾ ਦਿਆਂਗੇ, ਤੇ ਅੱਜ ਸਾਡੇ ਮੁਲਾਜ਼ਮ, ਪੈਨਸ਼ਨਰ, ਸਕੀਮ ਵਰਕਰ, ਆਊਟਸੋਰਸਿੰਗ ਸਾਰੀਆਂ ਮੰਗਾਂ ਥਾਂ ਪਰ ਥਾਂ ਖੜੀਆਂ ਤੇ ਲਗਾਤਾਰ ਹਰ ਵਰਗ ਸੜਕਾਂ ਤੇ ਆ।
ਕਰ ਚੱਲਦਾ ਪਿਆ।
ਤੇ ਇਹਨਾਂ ਨੇ ਇੱਕ ਵਾਅਦਾ ਹੋਰ ਵੀ ਕੀਤਾ ਸੀ, ਅਸੀਂ ਧਰਨੇ ਮੁਜ਼ਾਹਰੇ ਨਹੀਂ ਲਾਉਣ ਦਿਆਂਗੇ। ਆਏ ਦਿਨ ਹਰ ਵਰਗ ਨਵੇਂ ਨਾ ਨਵੇਂ ਤਰੀਕੇ ਨਾਲ ਆਪਣੀਆਂ ਮੰਗਾਂ ਮਨਾਉਣ ਲਈ ਧਰਨੇ ਲਾ ਰਹੇ ਆ। ਜੇਕਰ ਗੱਲ ਕੀਤੀ ਜਾਵੇ ਸਕੀਮ ਵਰਕਰਾਂ ਦੀ, ਸਕੀਮ ਵਰਕਰਾਂ ਦੇ ਵਿੱਚ ਇਹਨਾਂ ਨੇ ਜਦ ਸਕੀਮ ਵਰਕਰਾਂ ਨਾਲ ਵਾਅਦਾ ਕੀਤਾ ਤਾਂ ਤੁਹਾਨੂੰ ਤਾਂ ਸਿਰਫ ਪੰਜਾਬ ਸਰਕਾਰ ਵੱਲੋਂ ਇੱਕ ਲਗੂਣਾ ਭੱਤਾ ਹੀ ਮਿਲਦਾ, ਤੇ ਅਸੀਂ ਤੁਹਾਨੂੰ ਘੱਟੋ ਘੱਟ ਸਾਡੀ ਸਰਕਾਰ ਆਉਣ ਤੇ ਦਸ ਹਜ਼ਾਰ ਰੁਪਇਆ ਵਧਵਾਂ ਮਾਣ ਭੱਤਾ ਦਿਆਂਗੇ। ਤੇ ਉਸ ਦਾ ਸਿੱਟਾ ਕੀ ਨਿਕਲਿਆ? ਜਦ ਸਰਕਾਰ ਨੂੰ ਸਿਰਫ ਤਿੰਨ ਸਾਲ ਬੀਤੇ ਸੀ, ਤਿੰਨ ਸਾਲ ਲਗਾਤਾਰ ਲੁੱਟਿਆ ਕੁੱਟਿਆ, ਰੱਜ ਕੇ ਲੁੱਟਿਆ, ਰੱਜ ਕੇ ਕੁੱਟਿਆ ਆਸ਼ਾ ਵਰਕਰਾਂ ਨੂੰ। ਤੇ ਉਹ ਆਸ਼ਾ ਵਰਕਰ ਆ ਜਿਹੜੀ ਗਰਾਊਂਡ ਲੈਵਲ ਤੋਂ ਸਿਹਤ ਮਹਿਕਮੇ ਦੇ ਅੱਗੇ ਤੱਕ ਆ, ਸਾਰੇ ਵਰਕਰਾਂ ਦਾ ਆਪ ਲੂਣਿਆਂ ਭੱਤਿਆਂ ਤੇ ਕੰਮ ਕਰ ਰਹੀ ਆ।
ਠਾਠਾਂ ਮਾਰਦਾ ਇਕੱਠ ਪੰਜਾਬ ਸਰਕਾਰ ਖਿਲਾਫ ਅੱਜ ਇਕੱਠਾ ਹੋਇਆ।
ਤੇ ਹਰ ਮਹੀਨੇ ਦੀ ਕਿੰਨੀ ਕੁ ਤਨਖਾਹ ਮਿਲਦੀ ਆ? ਸਿਰਫ ਚਾਰ ਤਿੰਨ ਚਾਰ ਹਜ਼ਾਰ ਰੁਪਇਆ।
ਭਰ ਭਰ ਕਾਫਲੇ ਪੰਜਾਬ ਤੋਂ
ਉਸ ਨਾਲ ਬੱਚੇ ਪਾਲਣੇ ਬੜੇ ਮੁਸ਼ਕਲ ਹੋਏ ਪਏ ਆ।
ਧੂਰੀ ਦੇ ਇਸ ਅਨਾਜ ਮੰਡੀ ਵਿੱਚ ਆ ਚੁੱਕੇ ਹਨ।
ਤੇ ਇਹਨਾਂ ਨੇ ਲਗਾਤਾਰ ਜਦੋਂ ਤੀਜਾ ਸਾਲ ਤੇ ਆਸ਼ਾ ਵਰਕਰ ਦਾ ਇੰਨਾ ਬੋਝ ਮੰਨਿਆ।
ਸੋ ਇਸ ਵਿੱਚ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ ਵੱਲੋਂ ਭਰਵੀਂ ਸ਼ਮੂਲੀਅਤ ਕੀਤੀ ਗਈ ਹੈ, ਜਿਸ ਦੀ ਅਗਵਾਈ ਸੂਬਾ ਕਨਵੀਨਰ
ਇਹਨਾਂ ਨੇ ਆਸ਼ਾ ਵਰਕਰ ਤੇ ਇੱਕ ਪਾਲਿਸੀ ਲਾਗੂ ਕਰਤੀ ਵੀ ਸਾਡਾ ਜਿਹੜਾ ਬਜਟ ਆ ਉਹ ਸਿਰਫ ਆਸ਼ਾ ਵਰਕਰ ਨੂੰ ਪੰਜਾਬ ਸਿਰਫ ਪੱਚੀ ਸੌ ਰੁਪਇਆ ਫਿਕਸ ਦੇ ਰਿਹਾ, ਕਿ ਪੰਜਾਬ ਦੇ ਬਜਟ ਤੇ ਬੋਝ ਪੈ ਰਿਹਾ, ਕਿਉਂ ਨਾ ਆਸ਼ਾ ਵਰਕਰਾਂ ਤੇ ਅਠਵੰਜਾ ਸਾਲ ਦੀ ਪਾਲਿਸੀ ਲਾਗੂ ਕੀਤੀ ਜਾਵੇ, ਇਹਨਾਂ ਨੂੰ ਅਠਵੰਜਾ ਸਾਲ ਤੋਂ ਬਾਹਰ ਕੀਤਾ ਜਾਵੇ ਕੰਮ ਤੋਂ।
ਜਸਵੀਰ ਤਲਵਾੜਾ ਜੀ ਕਰ ਰਹੇ ਹਨ, ਜੋ ਕਿ ਸਟੇਜ ਤੇ ਬੈਠੇ ਹਨ। ਵੱਖ-ਵੱਖ ਜਥੇਬੰਦੀਆਂ ਵੱਡੀ ਗਿਣਤੀ ਦੇ ਵਿੱਚ ਅੱਜ ਧੂਰੀ ਦੀ ਇਸ ਮਹਾਰੈਲੀ ਵਿੱਚ ਪਹੁੰਚੇ ਹਨ।
ਤਾਂ ਅਸੀਂ ਉੱਥੇ ਇੱਕ ਰੋਸ ਦੇ ਵਿੱਚ ਜੂਨ ਦੇ ਮਹੀਨੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਅੱਤ ਦੀ ਗਰਮੀ ਦੇ ਵਿੱਚ ਪੂਰੇ ਸਾਂਝੇ ਮੋਰਚੇ ਵੱਲੋਂ ਪੰਜਾਬ ਦੇ ਵਿੱਚ ਇੱਕ ਕਲਮ ਛੋੜ ਹੜਤਾਲ ਕੀਤੀ, ਜਿਸ ਦਾ ਅਸੀਂ ਭਗਵੰਤ ਮਾਨ ਨੂੰ ਮੂੰਹ ਤੋੜ ਜਵਾਬ ਦਿੱਤਾ।
ਹਾਂਜੀ, ਕਹਿ ਦਿੰਦੇ ਆ।
ਤੇ ਸਾਡੀ ਇੱਕ ਉਸ ਮੂੰਹ ਤੋੜ ਜਵਾਬ ਦੇ ਵਿੱਚੋਂ ਅਠਾਈ ਤਰੀਕ ਦੀ ਸੰਗਰੂਰ ਵਿਖੇ ਬਹੁਤ ਭਾਰੀ ਰੈਲੀ ਸੀ। ਉਸ ਨੇ ਆਪਣੀਆਂ ਵੋਟਾਂ ਨੂੰ ਬਟੋਰਨ ਲਈ, ਉਸ ਨੇ ਇਸ ਦਬਾਅ ਤੋਂ ਡਰਦੇ ਨੇ ਇੱਕ ਸਾਨੂੰ ਮੀਟਿੰਗ ਦਿੱਤੀ। ਉਹ ਸਾਡੀ ਮੀਟਿੰਗ ਕਵਾਨਾ ਪੈਲਸ ਦੇ ਵਿੱਚ ਹੋਈ, ਜਿਹਦੇ ਵਿੱਚ ਟਾਈਮ ਬਹੁਤ ਥੋੜਾ ਮਿਲ ਰਿਹਾ, ਬਹੁਤ ਗੱਲਾਂ ਬਹੁਤ ਆ, ਬਸ ਮੈਂ ਸਾਰੇ ਵੀਰ ਮੇਰੇ ਪਿੱਛੋਂ ਇਸ਼ਾਰਾ ਮਿਲ ਗਿਆ।
ਇੱਥੋਂ ਇੱਥੋਂ ਨਹੀਂ ਖਿੱਚ ਹੋਊਗੀ?